Gurbani ਸੁਣੀਏ, Gurbani ਸਮਝੀਏ, ਤਾਂ ਕਿ ਹਿਰਦੇ ਰੂਪੀ ਘਰ ਦੇ ਅੰਦਰ ਕੁਛ ਰੋਸ਼ਨੀ ਹੋਵੇ, ਚਾਨਣ ਹੋਵੇ, ਜਿਉਂਦੇ ਜੀ ਪਤਾ ਲੱਗ ਸਕੇ ਜੀਵਨ ਦੇ ਲਕਸ਼ ਦਾ, ਜੀਵਨ ਦੇ ਪ੍ਰਯੋਜਨ ਦਾ, ਕਿ ਕਾਹਦੇ ਲਈ ਆਏ ਆ, ਕੀ ਕਰਨਾ ਚਾਹੀਦਾ ਹੈ, ਕੀ ਕਰ ਰਹੇ ਹਾਂ, ਸੰਸਾਰ ਕੀ ਹੈ, ਨਿਰੰਕਾਰ ਕੀ ਹੈ, ਜਨਮ ਕੀ ਹੈ, ਮੌਤ ਕੀ ਹੈ। ਇਹੀ ਸਾਨੂੰ Gurbani ਸਮਝਾਉਂਦੀ ਹੈ। ਪਰਮਾਤਮਾ ਨੂੰ ਕਦੇ ਨਾ ਵਿਸਾਰ। ਪਰਮਾਤਮਾ ਇਸ ਤਿੰਨਾਂ ਲੋਕਾਂ ਦੇ ਅੰਦਰ ਜਰਰੇ ਜਰਰੇ ਦੇ ਅੰਦਰ ਰਮਿਆ ਹੋਇਆ ਹੈ। ਕੋਈ ਵੀ ਜਗ੍ਹਾ ਉਸ ਤੋਂ ਖਾਲੀ ਨਹੀਂ ਹੈ। ਬ੍ਰਹਿਮੰਡ ਦੇ ਕਣ ਕਣ ਵਿੱਚੋਂ ਪਰਮਾਤਮਾ ਵਸਦਾ ਹੈ। ਸਾਡੇ ਅੰਦਰ ਵੀ, ਸਾਡੇ ਬਾਹਰ ਵੀ, ਸਾਡੇ ਸ਼ਰੀਰਾਂ ਵਿੱਚ ਉਹਦੀ ਸਤਿਆ ਹੈ। ਜੋਤ ਪਰਮਾਤਮਾ ਦੀ ਕੰਮ ਕਰ ਰਹੀ ਹੈ। ਜਿਉਂਦੇ ਹਾਂ, ਜੋਤ ਨੇ ਜੋਤ ਵਾਪਸ ਲੈ ਲੈਣੀ ਹੈ। ਅਸੀਂ ਮਿੱਟੀ ਦੀ ਢੇਰੀ ਹਾਂ। ਉਹ ਪਰਮਾਤਮਾ ਨੂੰ ਵੇਖਣਾ ਹੈ, ਪਰਮਾਤਮਾ ਦੇ ਦਰਸ਼ਨ ਕਰਨੇ ਹਨ। ਪਰਮਾਤਮਾ ਕਿਹੋ ਜਿਹਾ ਹੈ, ਕਿਵੇਂ ਮਹਿਸੂਸ ਕੀਤਾ ਜਾ ਸਕਦਾ ਹੈ, ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਦੱਸਦੇ ਹਨ। ਸਗਲ ਬਨਸਪਤ ਮੈਂ ਬੈਸੰਤਰ, ਸਗਲ ਦੂਧ ਮਹਿਕੀਆ। ਉਹ ਪਰਮਾਤਮਾ ਜਿਵੇਂ ਸਭ ਬੂਟਿਆਂ ਵਿੱਚ ਅੱਗ ਗੁਪਤ ਮੌਜੂਦ ਹੈ, ਹਰ ਲੱਕੜੀ ਵਿੱਚ ਅੱਗ ਹੈ ਜਿਹੜੀ ਉਹ ਗੁਪਤ ਮੌਜੂਦ ਹੈ। ਜਿਵੇਂ ਹਰੇਕ ਕਿਸਮ ਦੇ ਦੁੱਧ ਘਿਓ ਵਿੱਚ ਮੱਖਣ ਗੁਪਤ ਮੌਜੂਦ ਹੈ, ਪਰ ਦਿਸਦਾ ਨਹੀਂ ਹੈ। ਇਸੇ ਤਰ੍ਹਾਂ ਪਰਮਾਤਮਾ ਅਕਾਲ ਪੁਰਖ Waheguru, ਉਹਦਾ ਕੋਈ ਖਾਸ ਸਰੂਪ ਸਾਨੂੰ ਦਿਸਦਾ ਨਹੀਂ ਹੈ।
ਕਈ ਲੋਕ ਸਵਾਲ ਕਰਦੇ ਆ, ਦਿਖਾਓ ਜੀ ਪ੍ਰਮਾਤਮਾ ਕਿਹੋ ਜਿਹਾ ਹੈ, ਰੱਬ ਕਿਹੋ ਜਿਹਾ ਹੈ। ਜੇ ਕੋਈ ਸਾਨੂੰ ਕਵੇ, ਆਪਾਂ ਕਹਿੰਦੇ ਆ ਮੇਰੇ ਸੱਟ ਲੱਗੀ ਆ, ਦਰਦ ਬਹੁਤ ਹੋ ਰਿਹਾ ਹੈ। ਜੇ ਕੋਈ ਕਵੇ ਵੀ ਦਰਦ ਦਿਖਾਓ ਜੀ, ਦਰਦ ਕਿਹੋ ਜਿਹਾ ਹੁੰਦਾ, ਦਰਦ ਮਹਿਸੂਸ ਹੁੰਦਾ, ਦਰਦ ਦੀ ਸ਼ਕਲ ਕੋਈ ਨਹੀਂ ਹੈ। ਜਿਹੜੀ ਹਵਾ ਹੈ ਇਹ ਮਹਿਸੂਸ ਕੀਤੀ ਜਾ ਸਕਦੀ ਹੈ ਵੀ ਹਵਾ ਚੱਲ ਰਹੀ ਹੈ, ਪਰ ਹਵਾ ਦਿਸਦੀ ਕਿਸੇ ਨੂੰ ਨਹੀਂ ਹੈ ਕਿ ਹਵਾ ਦਾ ਰੰਗ ਕਿਹੋ ਜਿਹਾ ਹੈ, ਹਵਾ ਕਿਹੜੇ ਰੰਗ ਦੀ ਹੈ। ਹਵਾ ਦਾ ਕੋਈ ਰੰਗ ਰੂਪ ਨਹੀਂ ਹੈ। ਇਸੇ ਤਰ੍ਹਾਂ ਪਰਮਾਤਮਾ ਹੈ, ਉਹਨੂੰ ਮਹਿਸੂਸ ਕੀਤਾ ਜਾ ਸਕਦਾ ਹੈ, ਉਹਦਾ ਕੋਈ ਰੰਗ ਰੂਪ ਚੇਨ ਚੱਕਰ ਨਹੀਂ ਹੈ। ਉਹਨੂੰ ਹਰ ਵੇਲੇ ਮਹਿਸੂਸ ਕਰਦੇ ਰਹਿਣਾ ਹੀ ਆਨੰਦ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਸਮਝਾਉਂਦੇ ਆ, ਸਗਲ ਬਨਸਪਤ ਮੈਂ ਬੈਸੰਤਰ ਸਗਲ ਦੂਧ ਮੈਂ ਕੀਆ। ਇਸ ਤਰ੍ਹਾਂ ਭਾਈ ਉਹ ਪਰਮਾਤਮਾ ਹਰ ਥਾਂ ਮੌਜੂਦ ਹੈ, ਉਹ ਸਭ ਵਿੱਚ ਵਸਦਾ ਹੈ, ਕੇਵਲ ਉੱਚਿਆਂ 'ਚ ਨਹੀਂ। ਊਚ ਨੀਚ ਮਹਿ ਜੋਤ ਸਮਾਣੀ, ਘਟ ਘਟ ਮਾਧਉ ਜੀਆ। ਤਿਵੇਂ ਉਹ ਚੰਗੇ ਤੇ ਮੰਦੇ ਸਭ ਜੀਵਾਂ ਦੇ ਅੰਦਰ ਉਹਦੀ ਜੋਤ ਸਮਾਈ ਹੋਈ ਹੈ। ਪਰਮਾਤਮਾ ਹਰੇਕ ਸਰੀਰ ਵਿੱਚ ਹੈ, ਸਭ ਜੀਵਾਂ ਵਿੱਚ ਹੈ। ਇਸ ਕਰਕੇ ਅਸੀਂ ਕਿਸੇ ਨੂੰ ਨਹੀਂ ਕਹਿ ਸਕਦੇ ਕਿ ਤੂੰ ਅਕਲ ਲੈ, ਜਾਂ ਉਹਨੂੰ ਅਕਲ ਘੱਟ ਹੈ, ਜਾਂ ਉਹਨੂੰ ਕਿਸੇ ਚੀਜ਼ ਦਾ ਪਤਾ ਨਹੀਂ ਹੈ। ਆਪਾਂ ਇੱਕੋ ਹੀ ਚੀਜ਼ ਕਹਿ ਸਕਦੇ ਹਾਂ ਕਿ ਮਾਲਕਾ ਇਹਨੂੰ ਸਰੀਰ ਬਖਸ਼ਿਆ, ਇਹਨੂੰ ਮੱਤ ਬਖਸ਼ ਦੇ। ਆਖੋ ਸਤਨਾਮ। ਜਿਵੇਂ ਭਾਈ ਮੂਲੇ ਵਰਗਿਆਂ ਨੇ ਚੋਰ ਨੂੰ ਕਿਹਾ ਸੀ, ਬਾਣਾ ਪਾ ਕੇ ਚੋਰੀ ਕੀਤੀ ਉਹਦੇ ਘਰ, ਇਹ ਲੈ ਗਿਆ ਗੁਰੂ ਨਾਨਕ ਦੇਵ ਮਹਾਰਾਜ ਕੋਲ। ਮਾਲਕਾ, ਮਹਾਰਾਜ ਕਹਿੰਦੇ ਕੀ ਸਜ਼ਾ ਦਈਏ ਇਸ ਚੋਰ ਨੂੰ? ਸੱਚੇ ਪਾਤਸ਼ਾਹ ਇਹ ਚੋਰ ਹੈ, ਠੱਗ ਹੈ, ਇਹਦੇ ਬਾਣਾ ਤੇ ਪਾਇਆ ਹੀ ਹੈ, ਇਹਨੂੰ ਬਾਣੀ ਬਖਸ਼ ਦਿਓ, ਇਹਨੂੰ ਜੀਵਨ ਬਖਸ਼ ਦਿਓ, ਉੱਚਾ ਸੁੱਚਾ ਸੋਹਣਾ ਜੀਵਨ ਬਖਸ਼ ਦਿਓ। ਇਸ ਤਰ੍ਹਾਂ ਉਹ ਪਰਮਾਤਮਾ ਹੈ ਨਾ ਜਿਹੜਾ, ਉਹ ਹਰ ਚੰਗਿਆਂ ਵਿੱਚ ਵੀ ਤੇ ਮੰਦਿਆਂ ਵਿੱਚ ਵੀ। ਕਿਸੇ ਮਾੜੇ ਨੂੰ ਵੇਖੀਏ, ਕਿਸੇ ਚੰਗੇ ਨੂੰ ਵੇਖੀਏ, ਮਾਲਕਾ ਤਾਂ ਹੀ ਤੇ ਗੁਰਮੁਖਾਂ 'ਚ ਇਹੀ ਫਰਕ ਹੁੰਦਾ, ਨਿਮਰਤਾ ਹੁੰਦੀ ਹੈ। ਕੋਈ ਗਾਲਾਂ ਕੱਢ ਰਿਹਾ ਹੈ, ਉਹ ਅੱਗੋਂ ਗਾਲਾਂ ਨਹੀਂ ਕੱਢਦਾ, ਉਹ ਕਹਿੰਦਾ ਮਾਲਕਾ ਇਹਨੂੰ ਵਿਚਾਰੇ ਨੂੰ ਮੱਤ ਬਖਸ਼। ਆਖੋ ਸਤਨਾਮ। ਇਹਨੂੰ ਪਤਾ ਨਹੀਂ ਹੈ, ਇਹਨੂੰ ਮੱਤ ਬਖਸ਼।
ਇਹ ਤੇ ਰਹਿਮਤ ਕਰ, ਇਹ ਤੇ ਕਿਰਪਾ ਕਰ। Sikh ਦੁਸ਼ਮਣ ਲਈ ਵੀ ਅਰਦਾਸ ਕਰਦਾ ਹੈ। ਆਖੋ ਸਤਨਾਮ। ਸੰਤ ਹੋ ਘਟ ਘਟ ਰਹਿਆ ਸਮਾਹਿਓ। ਇਸ ਤਰ੍ਹਾਂ ਮਹਾਰਾਜ ਕਹਿੰਦੇ ਜਿਹੜਾ ਪਰਮਾਤਮਾ ਹੈ ਉਹ ਹਰੇਕ ਸਰੀਰ ਵਿੱਚ ਮੌਜੂਦ ਹੈ। ਜੋ ਵੀ ਅਸੀਂ ਵੇਖ ਰਹੇ ਹਾਂ ਉਹਦੀ ਖੇਡ ਵਰਤ ਰਹੀ ਹੈ। ਆਪਾਂ ਸੋਚਦੇ ਹਾਂ ਕਿਵੇਂ ਹੋ ਰਿਹਾ, ਆ ਕਿਸ ਤਰ੍ਹਾਂ ਦੇ ਕੰਮ ਹੋ ਰਹੇ ਹੈ। ਬੀਜ ਦੇ ਮੁਤਾਬਕ ਹੈ, ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਹਰ ਜੀਵ ਜੋ ਸਾਨੂੰ ਦਿਸ ਰਿਹਾ ਹੈ ਉਹ ਆਪਣਾ ਬੀਜਿਆ ਹੋਇਆ ਕੱਟ ਰਿਹਾ ਹੈ। ਸਭ ਆਪਣੀ ਫਸਲ ਬੀਜੀ ਹੋਈ ਕੱਟ ਰਹੇ ਹਨ। ਇਸ ਤਰ੍ਹਾਂ ਸਾਡੇ ਕਰਮ ਹਨ, ਕਰਮ ਰੂਪੀ ਬੀਜ ਬੀਜੇ ਹੋਏ ਆ ਤੇ ਉਹ ਹਰ ਮਨੁੱਖ ਆਪਣਾ ਬੀਜ ਕੱਟ ਰਿਹਾ ਹੈ। ਉਹ ਤਾਂ ਸਭ ਵਿੱਚ ਹੈ, ਉਹ ਤਾਂ ਹਰ ਥਾਂ ਮੌਜੂਦ ਹੈ। ਪੂਰਨ ਪੂਰ ਰਹਿਓ ਸਰਬ ਮਹਿ, ਜਲ ਥਲ ਰਮਈਆ ਆਹਿਓ। ਉਹ ਪੂਰੀ ਤਰ੍ਹਾਂ, ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਪੂਰੀ ਤਰ੍ਹਾਂ ਸਭ ਜੀਵਾਂ ਵਿੱਚ ਵਿਆਪਕ ਹੈ। ਉਹ ਸੋਹਣਾ ਰਾਮ ਪਾਣੀ ਵਿੱਚ ਵੀ ਹੈ, ਧਰਤੀ ਵਿੱਚ ਵੀ ਹੈ, ਜਲ ਵਿੱਚ ਵੀ ਹੈ ਤੇ ਥਲ ਵਿੱਚ ਵੀ ਹੈ। ਗੁਣ ਨਿਧਾਨ ਨਾਨਕ ਜਸ ਗਾਵੈ, ਸਤਿਗੁਰ ਭਰਮ ਚੁਕਾਇਓ। ਇਸ ਤਰ੍ਹਾਂ ਮਹਾਰਾਜ ਕਹਿੰਦੇ ਵੀ ਗੁਣਾਂ ਦੇ ਖਜ਼ਾਨੇ, ਪਰਮਾਤਮਾ ਦੀ ਸਿਫਤ ਦਾ ਗੀਤ ਗਾਉਂਦਾ ਰਿਹਾ ਕਰ। ਸਤਿਗੁਰੂ ਗੁਰੂ ਨੇ ਨਾਨਕ ਦਾ ਭੁਲੇਖਾ ਗੁਰੂ ਨਾਨਕ ਦੇਵ ਜੀ ਦੂਰ ਕਰ ਦਿੱਤਾ ਤੇ ਤਾਂ ਹੀ ਗੁਰੂ ਨਾਨਕ ਦੇਵ ਮਹਾਰਾਜ ਨੂੰ ਯਕੀਨ ਹੈ, ਵਿਸ਼ਵਾਸ ਹੈ, ਭਰੋਸਾ ਹੈ। ਭਰੋਸੇ ਵਿੱਚ ਬੜੀ ਤਾਕਤ ਹੈ, ਯਕੀਨ ਵਿੱਚ ਬੜੀ ਤਾਕਤ ਹੈ। ਸ਼ੁਰੂ ਵਿੱਚ ਸੁਣਿਆ ਵੀ ਸਗਲ ਬਨਸਪਤ ਮੈਂ ਬੈਸੰਤਰ, ਜਿਹਨੂੰ ਭਰੋਸਾ ਹੈ ਕਿ ਉਹ ਜਰਰੇ ਜਰਰੇ ਵਿੱਚ ਹੈ, ਉਹ ਕਣ ਕਣ ਵਿੱਚ ਹੈ, ਉਹ ਫਿਰ ਐਸਾ ਬੀਜ ਨਹੀਂ ਬੀਜਦਾ ਜੋ ਉਹਦੇ ਲਈ ਪਤਾ ਹੈ ਕਿ ਇਹ ਨੁਕਸਾਨਦਾਇਕ ਹੈ। ਆਖੋ ਸਤਨਾਮ।
ਇਹ ਖੇਤੀ ਹੈ, ਸਰੀਰ ਰੂਪੀ ਖੇਤੀ ਹੈ। ਇਹਦੇ ਵਿੱਚ ਕੈਸਾ ਕਰਮ ਬੀਜ ਬੀਜਣਾ ਹੈ। ਬੀਜ ਹੈ ਜਿਹੜਾ ਬੀਜਣ ਵੇਲੇ ਬੜਾ ਛੋਟਾ ਹੁੰਦਾ ਹੈ, ਬੜਾ ਕੂਲੇ ਹੁੰਦੇ ਆ ਵੀ ਜਿਹੜੇ ਦਰਖਤਾਂ ਨੂੰ ਕੰਡੇ ਲੱਗਦੇ ਆ, ਕਿੱਕਰਾਂ ਨੂੰ ਕੰਡੇ ਲੱਗਦੇ ਆ, ਉਹਨਾਂ ਦੇ ਬੀਜ ਨੇ ਨਾ ਜਿਹੜੇ, ਉਹ ਬੀਜਣ ਵੇਲੇ ਬੜੇ ਕੂਲੇ ਹੁੰਦੇ ਆ, ਬੜੇ ਕੋਮਲ ਹੁੰਦੇ ਆ, ਪਤਾ ਹੀ ਨਹੀਂ ਲੱਗਦਾ। ਇਸ ਤਰ੍ਹਾਂ ਮਨੁੱਖ ਨੂੰ ਜਦੋਂ ਮਾਇਆ ਮਿਲਦੀ ਹੈ, ਠੱਗੀ ਚੋਰੀ ਕਰਕੇ, ਕੋਈ ਇਦਾਂ ਦਾ ਧੋਖਾ ਧੜੀ ਕਰਕੇ ਐਸੀ ਮਾਇਆ ਪ੍ਰਾਪਤ ਕਰਦਾ, ਉਹ ਬੀਜ ਬੜਾ ਕੂਲਾ ਹੈ, ਉਹਦਾ ਪਤਾ ਨਹੀਂ ਲੱਗਦਾ ਹੈ। ਜਦੋਂ ਉਗਦਾ ਹੈ ਨਾ, ਫਿਰ ਬੀਜ ਬੀਜ ਕੇ ਬੀਜਿਆ ਜਾਂਦਾ, ਜਦੋਂ ਉਗਦਾ ਫਿਰ ਪਤਾ ਲੱਗਦਾ ਹੈ ਕਿ ਜਦੋਂ ਕੰਡੇ ਹੀ ਕੰਡੇ ਲੱਗਦੇ ਆ। ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਇਸ ਤਰ੍ਹਾਂ ਮਹਾਰਾਜ ਕਹਿੰਦੇ ਗੁਣਾਂ ਦਾ ਖਜ਼ਾਨਾ ਹੈ ਪਰਮਾਤਮਾ, ਉਹ ਤੋਂ ਗਿਆਨ ਲੈ। ਸਰਬ ਨਿਵਾਸੀ ਸਦਾ ਅਲੇਪਾ, ਸਭ ਮੈਂ ਰਹਿਆ ਸਮਾਇਓ। ਪਰਮਾਤਮਾ ਸਾਰੇ ਜੀਵਾਂ ਵਿੱਚ ਵਸਦਾ ਹੈ, ਫਿਰ ਵੀ ਸਦਾ ਮਾਇਆ ਦੇ ਮੋਹ ਤੋਂ ਨਿਰਲੇਪ ਹੈ ਤੇ ਸਭ ਜੀਵਾਂ ਵਿੱਚ ਉਹ ਸਮਾਇਆ ਹੋਇਆ। ਭਾਵ ਸ੍ਰਿਸ਼ਟੀ ਦਾ ਮਾਲਕ ਹੀ ਸ੍ਰਿਸ਼ਟੀ ਨੂੰ ਆਪਣੇ ਤਰੀਕੇ ਨਾਲ ਚਲਾ ਰਿਹਾ ਹੈ। ਅਸੀਂ ਕੁਝ ਵੀ ਨਹੀਂ ਕਹਿ ਸਕਦੇ, ਨਾ ਕਿਸੇ ਨੂੰ ਮਾੜਾ ਨਾ ਕਿਸੇ ਨੂੰ ਚੰਗਾ। ਬਸ ਉਹਦੇ Simran ਵਿੱਚ ਹੀ ਆਨੰਦ ਹੈ। ਜਾ ਕੈ Simran ਹੋਏ ਆਨੰਦਾ, ਬਿਨਸੈ ਜਨਮ ਮਰਨ ਪੈ ਦੁਖੀ। ਇਸ ਤਰ੍ਹਾਂ ਮਹਾਰਾਜ ਕਹਿੰਦੇ ਜਿਸ ਪ੍ਰਭੂ ਦੇ Simran ਨਾਲ ਤੂੰ ਖੁਸ਼ੀਆਂ ਭਰਿਆ ਜੀਵਨ ਜਿਉ ਸਕਦਾ ਹੈ, ਨਹੀਂ ਤਾਂ ਦੁੱਖ ਹੀ ਦੁੱਖ ਹੈ। ਆਖੋ ਸਤਨਾਮ। ਤੇਰੇ ਜਨਮ ਮਰਨ ਦੇ ਸਾਰੇ ਡਰ ਤੇ ਦੁੱਖ ਦੂਰ ਹੋ ਸਕਦੇ ਹਨ। ਜਾ ਕੈ Simran ਹੋਏ ਆਨੰਦਾ, ਬਿਨਸੈ ਜਨਮ ਮਰਨ ਪੈ ਦੁਖੀ। ਜਨਮ ਮਰਨ ਦੇ ਸਾਰੇ ਡਰ ਤੇ ਦੁੱਖ ਦੂਰ ਹੋ ਜਾਂਦੇ। ਬਹੁਤ ਵੱਡਾ ਦੁੱਖ ਹੈ ਜਨਮ ਮਰਨ ਦੇ ਗੇੜ ਦਾ, ਬਹੁਤ ਵੱਡਾ ਤੇ ਬਹੁਤ ਲੰਬਾ ਤੇ ਬਹੁਤ ਸਮੇਂ ਵਾਲਾ ਹੈ। ਇਸ ਤਰ੍ਹਾਂ ਐਡਾ ਵੱਡਾ ਦੁੱਖ ਕੱਟਣਾ ਹਰ ਪ੍ਰਾਣੀ ਦੇ ਹਿੱਸੇ ਨਹੀਂ ਆਉਂਦਾ, ਜੋ Simran ਕਰਦੇ ਆ, ਜੋ ਬੰਦਗੀ ਕਰਦੇ ਆ।
ਉਹ ਜੀਵਨ ਦੀ ਬਾਜੀ ਜਿੱਤ ਜਾਂਦੇ ਹਨ। ਤੇ ਜੋ ਪਰਮਾਤਮਾ ਨਾਲੋਂ ਬੰਦਗੀ ਨਹੀਂ ਕਰ ਸਕਦੇ, ਨਹੀਂ ਕਰਮਾਂ ਦੇ ਅੰਦਰ, ਫਿਰ ਬੜਾ ਵੱਡਾ ਗੇੜ ਹੈ ਜਨਮ ਮਰਨ ਦਾ, ਜੋਨਾਂ ਦਾ। ਇਸੇ ਕਰਕੇ ਮਾਲਕ ਜੀ ਕਹਿੰਦੇ ਆ, RAM ਸਿਮਰ ਪਛਤਾਹੇਗਾ ਮਨ, ਕਿ ਪਰਮਾਤਮਾ ਦਾ ਨਾਮ ਸਿਮਰ, ਨਹੀਂ ਪਛਤਾਏਗਾ। RAM ਸਿਮਰ ਪਛਤਾਹੇਗਾ ਮਨ, ਪਾਪੀ ਜੀਅਰਾ ਲੋਭ ਕਰਤ ਹੈ, ਆਜ ਕਾਲ ਉੱਠ ਜਾਏਗਾ। ਲਾਲਚ ਲਾਗੇ ਜਨਮ ਗਵਾਇਆ, ਮਾਇਆ ਭਰਮ ਭੁਲਾਹੇਗਾ। ਧਨ ਜੋਬਨ ਕਾ ਗਰਬ ਨਾ ਕੀਜੈ, ਕਾਗਦ ਜਿਉ ਗਲ ਜਾਏਗਾ। Simran Bhajan ਦਇਆ ਨਹੀਂ ਕੀਨੀ, ਤਉ ਮੁਖ ਚੋਟਾਂ ਖਾਏਗਾ। ਧਰਮ ਰਾਏ ਜਬ ਲੇਖਾ ਮੰਗੈ, ਕਿਆ ਮੁਖ ਲੈ ਕੇ ਜਾਏਗਾ। ਕੀ ਝੂਠ ਹੈ Gurbani? ਇਸ ਤਰ੍ਹਾਂ ਮਹਾਰਾਜ ਕਹਿੰਦੇ ਆ ਵੀ ਚਾਰ ਪਦਾਰਥ ਨਵ ਨਿਧ ਪਾਵੈ, ਬਹੁਰ ਨਾ ਤ੍ਰਿਸ਼ਨਾ ਭੁਖੀ, ਤੂੰ ਧਰਮ ਅਰਥ ਕਾਮ ਮੋਖ। ਚਾਰੇ ਪਦਾਰਥ ਤੇ ਦੁਨੀਆ ਦੇ ਨੌ ਹੀ ਖਜ਼ਾਨੇ ਹਾਸਲ ਕਰ ਸਕਦਾ ਹੈ, ਜਿਹਦੇ Simran ਨਾਲ ਤੈਨੂੰ ਮਾਇਆ ਦੀ ਤ੍ਰੇਹ ਭੁੱਖ ਫਿਰ ਨਹੀਂ ਵਿਆਪੇਗੀ। ਉਹਦਾ Simran ਹਰੇਕ ਸਾਹ ਦੇ ਨਾਲ ਕਰਦਾ ਰਹੇ। ਪਤਾ ਨਹੀਂ ਕਿ ਕਿਹੜੇ ਸਵਾਸ ਤੇ ਆ ਕੇ ਇਹ ਜਿੰਦ ਹੈ ਜਿਹੜੀ ਖਤਮ ਹੋ ਜਾਣੀ ਹੈ। ਜਾ ਕੋ ਨਾਮ ਲੈਤ ਤੂੰ ਸੁਖੀ, ਜਿਸ ਪਰਮਾਤਮਾ ਦਾ ਨਾਮ ਸਿਮਰਿਆ ਤੂੰ ਸੁਖੀ ਹੋ ਸਕਦਾ ਹੈ। ਨਹੀਂ ਆਤਮਾ ਨੂੰ ਸੁੱਖ ਦੇਣ ਵਾਲੀ ਕੋਈ ਵਸਤੂ, ਕੋਈ ਚੀਜ਼ ਨਹੀਂ ਹੈ। ਸਾਸ ਸਾਸ ਧਿਆਵੋ ਠਾਕੁਰ, ਸਾਸ ਸਾਸ ਧਿਆਵੋ ਠਾਕੁਰ ਕੋ, ਮਨ ਤਨ ਜੀਅਰੇ ਮੁਖੀ। ਉਸ ਪਾਲਣਹਾਰ ਮਾਲਕ ਨੂੰ ਤੂੰ ਆਪਣੇ ਮਨੋਂ ਤਨੋਂ ਮੂੰਹ ਨਾਲ ਹਰੇਕ ਸਾਹ ਦੇ ਨਾਲ ਸਿਮਰਿਆ ਕਰ। ਜਾ ਕੋ ਨਾਮ ਲੈਤ ਤੂੰ ਸੁਖੀ। ਮਹਾਰਾਜ ਕਹਿੰਦੇ ਸਾਸ ਸਾਸ ਧਿਆਵੋ ਠਾਕੁਰ ਕੋ, ਮਨ ਤਨ ਜੀਅਰੇ ਮੁਖੀ। ਫਿਰ ਸਾਂਤ ਪਾਵਹਿ ਹੋਵੈ ਮਨ ਸੀਤਲ, ਅਗਨ ਨਾ ਅੰਤਰ ਤੁਖੀ। Simran ਦੀ ਬਰਕਤ, ਸ਼ਾਂਤੀ ਦੇਣ ਵਾਲੀ ਹੈ, ਅੰਤਰ ਆਤਮੇ ਨੂੰ ਠੰਡਾ ਕਰਨ ਵਾਲੀ ਹੈ। ਤ੍ਰਿਸ਼ਨਾ ਦੀ ਅੱਗ ਦੇ ਉੱਪਰ ਪਾਣੀ ਵਾਂਗੂ ਛਿੜਕੀ ਜਾਂਦੀ ਹੈ, ਅੱਗ ਸ਼ਾਂਤ ਹੋ ਜਾਂਦੀ ਹੈ। ਗੁਰੂ ਨਾਨਕ ਕੋ ਪ੍ਰਭੂ ਦਿਖਾਇਆ, ਜਲ ਥਲ ਤ੍ਰਿਭੁਵਨ ਰੁਖੀ। ਸਤਿਗੁਰੂ ਨੇ ਮੈਨੂੰ ਉਹ ਪਰਮਾਤਮਾ ਪਾਣੀ ਵਿੱਚ ਵੀ, ਧਰਤੀ ਵਿੱਚ ਵੀ, ਰੁੱਖਾਂ ਵਿੱਚ ਵੀ, ਸਾਰੇ ਵਸਦਾ ਵਿਖਾ ਦਿੱਤਾ। ਕਿਹਨਾਂ ਨੇ ਵਿਖਾ ਦਿੱਤਾ? ਗੁਰੂ ਅਰਜਨ ਦੇਵ ਮਹਾਰਾਜ ਜੀ ਨੇ। ਸਗਲ ਬਨਸਪਤ ਮੈਂ ਬੈਸੰਤਰ, ਸਗਲ ਦੂਧ ਮੈਂ ਕੀਆ, ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਇਸ ਤਰ੍ਹਾਂ ਪ੍ਰਮਾਤਮਾ ਹੈ ਜੋ ਉਹ ਹਰ ਥਾਂ ਵਸਦਾ, ਜਾਣ ਕੇ ਉਹਨੂੰ ਹਮੇਸ਼ਾ ਚੇਤੇ ਰੱਖਣਾ ਚਾਹੀਦਾ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਪਾਵਨ ਪਵਿੱਤਰ Gurbani ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।